ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਹੀ ਵਿਧਾਇਕ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਉੱਤਰੀ ਤੋਂ ਵਿਧਾਇਕ kunwar vijay pratap party ਦੇ ਵਿੱਚੋਂ 5 ਸਾਲਾਂ ਵਾਸਤੇ ਬਾਹਰ ਕੱਢ ਦਿੱਤੇ ਗਏ ਨੇ। ਇਸ ਤਰ੍ਹਾਂ ਕਿਉਂ ਕੀਤਾ ਗਿਆ? ਜੇ ਹਾਲ ਹੀ ਦੇ ਵਿੱਚ ਤਾਂ ਇਹ ਮਾਮਲਾ ਸਾਰਾ ਬਿਕਰਮ ਸਿੰਘ ਮਜੀਠੀਆ ਦਾ ਚੱਲ ਰਿਹਾ ਸੀ। ਹਾਲਾਂਕਿ kunwar vijay pratap ਉਹਨਾਂ ਦੇ ਬਾਰੇ ਪੋਸਟਸ ਜ਼ਰੂਰ ਸਾਂਝੀਆਂ ਕਰ ਰਹੇ ਸੀ, ਆਪਣੇ ਵਿਊਜ਼ ਸਾਂਝੇ ਕਰ ਰਹੇ ਸੀ, ਪਰ ਆਮ ਆਦਮੀ ਪਾਰਟੀ ਵੱਲੋਂ ਇਹ ਵੱਡਾ ਕਦਮ ਚੁੱਕ ਲਿਆ ਗਿਆ। ਇਹਦੇ ਬਾਰੇ ਗੱਲਬਾਤ ਕਰਦੇ ਹਾਂ ਕਿ ਆਖਿਰ ਇਹ ਵੱਡਾ ਫੈਸਲਾ ਕਿਉਂ ਲਿਆ ਗਿਆ। ਮੇਰੇ ਨਾਲ ਸੀਨੀਅਰ ਪੱਤਰਕਾਰ drsurinderpal ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ।
ਡਾਕਟਰ ਸਾਹਿਬ, ਅਚਾਨਕ ਇਹ ਐਡਾ ਵੱਡਾ ਫੈਸਲਾ, ਠੀਕ ਹੈ kunwar vijay pratap ਵੀ ਕਈ ਵਾਰੀ ਕਹਿੰਦੇ ਸੀ ਕਿ ਮਤਭੇਦ ਹੁੰਦੇ ਐ, ਮਨਭੇਦ ਨਹੀਂ ਹੋਣੇ ਚਾਹੀਦੇ, ਪਰ ਪਾਰਟੀ ਨੇ ਤਾਂ ਸਿੱਧਾ 5 ਸਾਲਾਂ ਵਾਸਤੇ ਬਾਹਰ ਕੱਢ ਦਿੱਤਾ।
ਦੇਖੋ, ਇਹਦੇ ਨਾ ਦੋ ਅਲੱਗ-ਅਲੱਗ ਜਿਹੜੇ ਨਾ ਭਾਗ ਹੈਗੇ, ਜੇ ਇਸ ਬਾਰੇ ਗੱਲ ਆਪਾਂ ਕਰਨੀ ਚਾਹੁੰਦੇ ਹਾਂ ਕਿ ਇੱਕ ਤਾਂ ਜਿਹੜਾ ਸਭ ਤੋਂ ਪਹਿਲਾ ਭਾਗ ਹੈ, ਜਿਹੜਾ ਸਵਾਲ ਤੁਸੀਂ ਕਰਦੇ ਹੋ ਬਈ ਕਿਉਂ ਕੱਢਿਆ ਗਿਆ। ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਇੱਕ ਸੰਗਠਨ ਹੈ ਔਰ ਸਭ ਨੂੰ ਪਤਾ ਹੈ ਕਿ ਸੈਂਟਰਲਾਈਜ਼ ਅਰਵਿੰਦ ਕੇਜਰੀਵਾਲ ਹੋਰਾਂ ਤੋਂ ਚੱਲ ਰਹੀ ਹੈ, ਈਵਨ ਪੰਜਾਬ ਤੋਂ ਵੀ ਨਹੀਂ ਚੱਲ ਰਹੀ, ਅਰਵਿੰਦ ਕੇਜਰੀਵਾਲ ਹੋਰਾਂ ਦੀ ਸੈਂਟਰਲਾਈਜ਼ ਪਾਰਟੀ ਚੱਲ ਰਹੀ ਹੈ, ਕੇਂਦਰ ਹੋ ਕੇ, ਜਿੱਥੇ ਸਰਕਾਰ ਵੀ ਇੱਕ ਜਗ੍ਹਾ ਤੋਂ ਸੈਂਟਰਲਾਈਜ਼ ਹੈ। ਤੇ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਵਿਧਾਇਕ ਜਾਂ ਕੋਈ ਮੰਤਰੀ ਜਿਹੜੀ ਪਾਰਟੀ ਪੱਧਰ 'ਤੇ ਗੱਲ ਕਰਨੀ ਹੁੰਦੀ ਹੈ, ਇਨ ਹਾਊਸ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿ ਦਿੰਦੇ ਹਾਂ, ਗੱਲ ਕਰਨੀ ਹੁੰਦੀ, ਉਹ ਉਹਦੀ ਜਗ੍ਹਾ ਬਾਹਰ ਸੋਸ਼ਲ ਮੀਡੀਆ 'ਤੇ ਜਾਂ ਸਿੱਧਾ ਕਿਸੇ ਚੈਨਲਾਂ 'ਤੇ ਕਰੇਗਾ ਤੇ ਉਹਦੇ ਨਾਲ ਪਾਰਟੀ ਨੂੰ ਸੈਟਬੈਕ ਲੱਗਦੀ ਹੈ, ਪਾਰਟੀ ਦੀ ਅਨੁਸ਼ਾਸਨ ਨੂੰ ਢਾਹਾ ਲੱਗਦਾ। ਇਹ ਇਕੱਲਾ ਇਹਦਾ ਨਹੀਂ ਹੁੰਦਾ, ਬੀਜੇਪੀ 'ਚ ਵੀ ਤੁਸੀਂ ਦੇਖ ਲਓ। ਬੀਜੇਪੀ 'ਚ ਮੈਂ ਤੁਹਾਨੂੰ ਇੱਕ ਵਾਰ ਦੀ ਐਗਜ਼ਾਮਪਲ ਸੁਣਾਉਂਦਾ, ਉਦਾਹਰਣ। ਮੇਰੀ ਸ਼ਾਂਤਾ ਕੁਮਾਰ ਹੋਰੀ ਜਿਹੜੇ ਹਿਮਾਚਲ ਵਾਲੇ ਨਾ, ਉਹਨਾਂ ਨਾਲ ਕਾਹਲੀ ਬਾਹਲੀ ਚੰਗੀ ਰਹੀ ਹੈ, ਬਹੁਤ ਚੰਗੀ ਰਹੀ। ਮੈਨੂੰ ਉਹ ਹਮੇਸ਼ਾ ਇੱਕ ਗੱਲ ਉਹਨਾਂ ਦੀ ਚੇਤੇ ਆਉਂਦੀ ਹੈ, ਕਹਿੰਦੇ ਯਾਰ ਇੱਕ ਵਾਰ ਨਾ ਮੈਂ ਆਪਣੇ ਸੀਐਮ ਸੀ ਹਿਮਾਚਲ ਦਾ, ਤੇ ਮੈਂ ਅਖਬਾਰ ਪੜ੍ਹ ਰਿਹਾ ਸੀ ਤੇ ਨਾਲ ਮੈਂ ਚਾਹ ਪਈ ਸੀ, ਤੇ ਕਹਿੰਦੇ ਮੈਨੂੰ ਦਿੱਲੀਓਂ ਫੋਨ ਆਇਆ, ਅਭੀ ਰਾਜ ਭਵਨ ਜਾਓ ਔਰ ਇਸਤੀਫਾ ਦੇ ਦਿਓ। ਕਹਿੰਦੇ ਮੈंने ਕਿੰਤੂ ਨਹੀਂ ਪੁੱਛਾ, ਪਰੰਤੂ ਨਹੀਂ ਪੁੱਛਾ, ਗੱਡੀ ਚੱਕੀ, ਪਾਰਟੀ ਦਾ ਹੁਕਮ ਸੀ, ਜਾ ਕੇ ਇਸਤੀਫਾ ਦੇ ਆਇਆ। ਹੁਣ ਸ਼ਾਂਤਾ ਕੁਮਾਰ ਦਾ ਆਪਣਾ ਕਿਰਦਾਰ ਹੈ ਕਿ ਉਹਨੇ ਪਾਰਟੀ ਨੂੰ ਅੱਜ ਤੱਕ ਇਹ ਨਹੀਂ ਪੁੱਛਿਆ ਤੁਸੀਂ ਮੈਨੂੰ ਹਿਮਾਚਲ ਦੇ ਮੁੱਖ ਮੰਤਰੀ ਦੀ ਕੁਰਸੀ ਤੋਂ ਕਿਉਂ ਲਾਹਿਆ। ਉਹਦਾ ਆਪਣਾ ਕਿਰਦਾਰ ਹੈ, ਉਹਦੀ ਆਪਣੀ ਸ਼ੈਲੀ ਹੈ, ਉਹਦਾ ਆਪਣਾ ਪੋਲੀਟੀਕਲ ਜੀਵਨ ਹੈ। ਲੇਕਿਨ ਜ਼ਿੰਦਗੀ 'ਚ ਕਈ ਲੋਕ ਕਿਹੜੇ ਹੁੰਦੇ ਆ, ਉਹ ਇੱਕ ਸਿਆਸਤ ਨੂੰ ਆਪਣਾ ਪੇਸ਼ਾ ਨਹੀਂ ਸਮਝਦੇ, ਸਿਆਸਤ ਨੂੰ ਆਪਣਾ ਕਮਾਈ ਦਾ ਜਰੀਆ ਨਹੀਂ ਸਮਝਦੇ, ਤੇ ਸਿਆਸਤ ਉਹ ਇਸ ਕਰਕੇ ਆਉਂਦੇ ਨੇ ਕਿ ਅਸੀਂ ਸਮਾਜ ਨੂੰ ਸੁਧਾਰਨਾ, ਅਸੀਂ ਕੋਈ ਟੀਚਾ ਲੈ ਕੇ ਆਏ ਹਾਂ, ਉਸ ਟੀਚੇ ਦੇ ਉੱਤੇ ਅੱਗੇ ਵਧਣਾ। ਔਰ ਪਾਰਟੀ ਦੀ ਆਪਣੀ ਵਿਚਾਰਧਾਰਾ ਹੁੰਦੀ ਹੈ ਕਿ ਜਿਹਨੇ ਵੀ ਕੋਈ ਗੱਲ ਕਰਨੀ ਹੈ ਉਹ ਪਾਰਟੀ ਦੇ ਪੱਧਰ ਦੇ ਉੱਤੇ ਇਨ ਹਾਊਸ ਗੱਲ ਕਰੇ, ਬਾਹਰ ਕਰਨ ਦੇ ਨਾਲ ਅਨੁਸ਼ਾਸਨ ਭੰਗ ਹੁੰਦਾ। ਲੇਕਿਨ kunwar vijay pratap Shanta Kumar ਨਹੀਂ ਹੈਗੇ। kunwar vijay pratap ਦੀ ਕਾਰਜਸ਼ੈਲੀ ਇਹੋ ਜਿਹੀ ਹੈ, ਜੇ ਉਹਨਾਂ ਦਾ ਕਿਰਦਾਰ ਪੁਰਾਣੇ ਵੇਲੇ ਤੋਂ ਦੇਖਿਆ ਜਾਵੇ ਤੇ ਮੈਂ ਇੱਕ ਵਾਰ ਦਾ ਵਾਕਿਆ ਸੁਣਾ ਦਿੰਦਾ, ਕਿਉਂਕਿ ਹਰ ਬੰਦੇ ਦਾ ਨਾ ਵਿਚਾਰ ਅਲੱਗ ਹੁੰਦੇ, ਤੁਸੀਂ ਹਰ ਬੰਦੇ ਦਾ ਕਿਰਦਾਰ ਅਲੱਗ ਹੁੰਦਾ, ਹਰ ਬੰਦੇ ਦੀ ਸੋਚ ਅਲੱਗ ਹੁੰਦੀ ਹੈ, ਕੰਮ ਕਰਨ ਦਾ ਜਰੀਆ ਅਲੱਗ ਹੁੰਦਾ, ਪੈਸੇ ਕਮਾਉਣ ਦਾ ਜਰੀਆ ਅਲੱਗ ਹੁੰਦਾ। ਤੇ kunwar vijay pratap ਦੀ ਨਾ ਇੱਕ ਸ਼ੈਲੀ ਜਿਹੜੀ ਆ ਅਲੱਗ ਅੰਦਾਜ਼ ਦੀ ਰਹੀ ਹੈ। ਜੇ ਉਹਨਾਂ ਦਾ ਤੁਸੀਂ ਅਤੀਤ ਦੇਖੋ ਤੇ ਉਹ ਅਤੀਤ ਤੇ ਅੱਜ ਦਾ ਵਰਤਮਾਨ ਮੇਲ ਖਾਂਦਾ। ਇਹ ਬਤੌਰ ਐਸਪੀ ਅੰਮ੍ਰਿਤਸਰ ਕੰਮ ਕਰਦੇ ਸੀ 1998 ਦੇ ਵਿੱਚ, ਜਦੋਂ ਇਹ IPS ਭਰਤੀ ਹੋਏ ਤੇ ਇਹਨਾਂ ਨੂੰ ASP ਬਤੌਰ ਅੰਮ੍ਰਿਤਸਰ ਸਿਟੀ 'ਚ ਲਗਾਇਆ ਗਿਆ। ਉਦੋਂ ਕਮਿਸ਼ਨਰੇਟ ਨਹੀਂ ਹੁੰਦੇ ਸੀ ਤੇ ਅੰਮ੍ਰਿਤਸਰ ਰੂਰਲ ਤੇ ਸ਼ਹਿਰ ਇਕੱਠਾ ਹੁੰਦਾ ਸੀ, ਲਗਾ ਦਿੱਤਾ ਗਿਆ। ਅੱਛਾ, ਇਹਨਾਂ ਕੋਲੇ ਇੱਕ ਰਾਜੂ ਨਾਂ ਦਾ ਪ੍ਰਵਾਸੀ ਆ ਗਿਆ, ਸ਼ਰਮਿਕ ਜਿਹੜਾ, ਉਹਨੇ ਆਖਿਆ ਕਿ ਮੇਰੀ ਜਿਹੜਾ ਨਾ ਮੈਨੂੰ ਮੇਰੇ ਪੈਸੇ ਨਹੀਂ ਦਿੱਤੇ ਗਏ। ਤੇ ਉਹ ਕਹਿੰਦੇ ਕੀ ਹੋਇਆ? ਕਹਿੰਦਾ ਮੇਰੇ ਇੱਥੇ ਦਰਦ ਹੁੰਦਾ ਸੀ ਤੇ ਮੇਰੀ ਉਹਨਾਂ ਨੇ ਦੇਖਿਆ ਉਹਦੀ ਕਿਡਨੀ ਕੱਢੀ ਹੋਈ ਸੀ। ਉਹ ਉਹਨਾਂ ਨੇ ਸਕੈਂਡਲ ਨੂੰ ਬਸਟ ਕੀਤਾ ਬਈ ਕਿਡਨੀਆਂ ਜਿਹੜੀਆਂ 45 ਤਾਂ ਟ੍ਰਾਂਜੈਕਸ਼ਨ ਉਹਨਾਂ ਨੇ ਇੱਦਾਂ ਦੀਆਂ ਕੱਢਤੀਆਂ ਜਿਹੜੀਆਂ 1-1 ਲੱਖ ਰੁਪਈਆ ਰਿਕਸ਼ਾ ਵਾਲੇ ਰੇਹੜੀ ਵਾਲਿਆਂ ਨੂੰ ਦੇ ਕੇ ਕਿਡਨੀਆਂ ਲੈ ਲਈਆਂ ਸੀ। ਤੇ ਉਹਦੇ 'ਚ ਕੌਣ ਇਨਵੋਲਵ ਸੀ? ਵੱਡੇ ਵੱਡੇ ਡਾਕਟਰ, ਉਹਨਾਂ ਦੇ ਵੱਡੇ ਵੱਡੇ ਅਫਸਰ, ਵੱਡੇ ਵੱਡੇ ਪੁਲਿਸ ਅਫਸਰ। ਬੜਾ ਰੌਲਾ ਪੈ ਗਿਆ ਮੈਡੀਕਲ ਕਾਲਜ 'ਚ ਅੰਮ੍ਰਿਤਸਰ, ਵੱਡੇ ਵੱਡੇ ਡਾਕਟਰ, ਇਹ ਤਾਂ ਕਲੇਸ਼ ਪੈ ਗਿਆ ਬਈ ਇਹ ਤਾਂ ਕੰਮ ਹੋ ਗਿਆ। ਲੇਕਿਨ ਅੜ ਗਏ, ਬਿੰਦੀ ਨਹੀਂ ਲੱਗੂਗੀ ਕਹਿੰਦੇ ਇਸ ਫਾਈਲ 'ਚ। ਜਲੰਧਰ ਦੇ ਵੀ ਡਾਕਟਰ ਸੀ, ਟੌਪ ਦੇ ਡਾਕਟਰ ਸੀਗੇ। ਸਕੈਂਡਲ ਖੁੱਲ੍ਹਦਾ ਗਿਆ, ਖੁੱਲ੍ਹਦਾ ਗਿਆ, ਪਰਤਾਂ ਵਧੀ ਗਈਆਂ ਅੱਗੇ। ਜਿਹੜੀ ਕਮੇਟੀ ਜਾਰੀ ਕਰਦੀ ਸੀ ਕਿਡਨੀ ਦੀ ਟਰਾਂਸਪਲਾਂਟੇਸ਼ਨ ਦੇ ਹੁਕਮ, ਉਹ ਕਮੇਟੀ ਦੇ ਡਾਕਟਰ ਵੀ ਨਾਮਜ਼ਦ ਕਰ ਲਏ ਗਏ। ਇੱਕ ਇਹਨਾਂ ਨੂੰ ਵੱਡੇ ਅਫਸਰ ਨੇ ਫੋਨ ਕਰਤਾ, ਉਹ ਇਹ ਆਪ ਡਾਕਟਰ ਸਾਹਿਬ ਆਪਣੇ ਹੈ, ਇਨਕਾ ਖਿਆਲ ਰੱਖਣਾ। ਅੱਛਾ, ਉਹਨਾਂ ਨੂੰ ਕੀ ਪਤਾ ਸੀ ਬਈ kunwar vijay pratap ਦੀ ਸ਼ੈਲੀ ਲੱਗ ਗਿਆ। ਉਹਨੇ ਉਹ ਆਪਣੇ ਅਫਸਰ ਦਾ ਨਾਂ ਲਿਖ ਕੇ ਰਿਪੋਰਟ ਪਾਤੀ, ਇਸ ਅਫਸਰ ਨੇ ਮੈਨੂੰ ਕੰਮ ਕਰਨ ਤੋਂ ਮੇਰੇ ਸੀਨੀਅਰ ਨੇ ਰੋਕਿਆ। ਤੁਸੀਂ ਦੇਖੋ, ਆਪਣੇ ਬੌਸ ਦਾ ਨਾਂ ਉਸ ਕੇਸ 'ਚ ਪਾਤਾ। ਬੜਾ ਰੌਲਾ ਪੈ ਗਿਆ, ਹਾਹਾਕਾਰ ਮੱਚ ਗਈ, ਕਲੇਸ਼ ਪੈ ਗਿਆ। ਉਹ ਮੁੜ ਕੇ ਜਿਹੜਾ ਉਹ ਕੇਸ ਦੇ ਵਿੱਚ ਸਾਰਿਆਂ ਨੂੰ ਸਜ਼ਾਵਾਂ ਹੋਈਆਂ, ਡਾਕਟਰ ਨੂੰ ਮੈਕਸੀਮਮ ਸਾਰਿਆਂ ਨੂੰ ਸਜ਼ਾਵਾਂ ਹੋਈਆਂ। ਉਹ ਜਿਹੜਾ ਅਫਸਰ ਹੈ ਉਹਨੇ ਆਪਣੀ ਬਚਾਉਣ ਦੀ ਖਾਤਰ ਜਾਨ, ਉਹ ਬਾਅਦ ਦੇ ਵਿੱਚ ਉਹਨੇ ਕੋਈ ਸੀਨੀਅਰ ਅਫਸਰਾਂ ਤੋਂ ਇਨਕੁਆਇਰੀ ਕਰਾ ਕੇ ਆਪਣੀ ਜਾਨ ਉਹ 'ਚੋਂ ਕਢਾਈ ਬਾਅਦ 'ਚ। ਇਹ ਹਰ ਕਿਸੇ ਦਾ ਖੂਨ ਨਹੀਂ ਹੋ ਸਕਦਾ ਇਹੋ ਜਿਹਾ ਨਾ। ਅੱਜ ਕੱਲ੍ਹ ਤਾਂ ਪੁਲਿਸ ਅਫਸਰ ਜਿਹੜੇ ਆ ਉਸ ਸੋਚ ਦੇ, ਉਸ ਸ਼ੈਲੀ ਦੇ ਨਹੀਂ ਹੈਗੇ ਕਿ ਨੌਕਰੀ ਜਾਂਦੀ ਹੈ ਤੇ ਜਾਵੇ, ਦਾਅ ਲੱਗਦਾ ਤੇ ਲੱਗੇ। ਅੱਜ ਕੱਲ੍ਹ ਸਿਆਸਤਦਾਨ ਵੀ ਐਸੇ ਨਹੀਂ ਹੈਗੇ। ਹੁਣ ਇਹਨੂੰ ਆਪਾਂ ਫਿਰ ਇੱਕ ਤਾਂ ਚਲੋ ਇਹ ਸਟੈਪ ਹੋ ਗਿਆ, ਦੂਜਾ ਸਟੈਪ ਅੱਗੇ ਆ ਜਾਓ।
ਕੋਟਕਪੂਰਾ ਬਹਿਬਲ ਕਲਾਂ ਕਾਂਡ, ਬਹਿਬਲ ਕਲਾਂ ਗੋਲੀ ਕਾਂਡ, ਇਹਨਾਂ ਦਾ ਨਿੱਜੀ ਮਾਮਲਾ ਥੋੜ੍ਹਾ, ਉਹ ਇੱਕ ਗੁਰੂ ਦੇ ਪੁੱਤ ਨੇ। ਉਹਨਾਂ ਨੇ ਆਪ ਕਿਹਾ ਕਿ ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹਾਂ, ਮੈਂ ਵੀ ਪਟਨੇ ਦੀ ਧਰਤੀ ਤੋਂ ਹਾਂ। ਔਰ ਉਹਨਾਂ ਨੇ ਉਸ ਕੇਸ ਦੀ ਜਦੋਂ ਤਹਿਕੀਕਾਤ ਕਰਨੀ ਸ਼ੁਰੂ ਕੀਤੀ ਤੇ ਜਦੋਂ ਉਹਨਾਂ ਨੂੰ ਲੱਗਿਆ ਕਿ ਕੇਸ ਨੂੰ ਸਹੀ ਤਰੀਕੇ ਮੁਕਾਮ ਤੇ ਨਹੀਂ ਪਹੁੰਚਾਇਆ, IG rank ਦੀ ਨੌਕਰੀ ਛੱਡਤੀ। ਨੌਕਰੀ ਛੱਡੀ ਨਾ IG ਦੀ, ਤੇ ਕਹਿ ਕੇ ਛੱਡੀ ਵੀ ਤੁਸੀਂ ਸਾਰਿਆਂ ਨੇ ਕੇਸ ਖਰਾਬ ਕੀਤਾ, ਬਾਰ-ਬਾਰ ਮੈਨੂੰ ਪ੍ਰੈਸ਼ਰਾਈਜ਼ ਕੀਤਾ, ਡੀਏ ਦੀਆਂ ਜਿਹੜੀਆਂ ਆਪਣੇ ਐਡਵੋਕੇਟ ਜਨਰਲ ਹੈ ਜਾਂ ਹੋਰ ਸਰਕਾਰੀ ਵਕੀਲਾਂ ਨੇ ਪ੍ਰੋਸੀਕਿਊਸ਼ਨ ਸਹੀ ਨਹੀਂ ਕੀਤੀਆਂ, ਕੋਟਕਪੂਰਾ ਦਾ ਕੇਸ ਖਾਰਜ ਹੋ ਗਿਆ। ਔਰ ਆਪਣਾ ਵੋਕਲ ਹੋਏ ਸਰਕਾਰ ਦੇ ਖਿਲਾਫ। ਕਿਹੜਾ ਆਫੀਸਰ ਹੈ ਜਿਹੜਾ ਕਵੇ ਕਿ ਮੈਂ IG rank ਦੀ ਨੌਕਰੀ ਛੱਡ ਰਿਹਾ ਤੇ ਹਜੇ ਅੱਗੋਂ ਪੋਲੀਟੀਕਲ ਪਾਰਟੀ ਦੀ ਸਰਕਾਰ ਆਣੀ ਵੀ ਹੈਗੀ, ਆਮ ਆਦਮੀ ਪਾਰਟੀ ਦੀ ਕਿ ਨਹੀਂ ਆਣੀ, ਛੱਡ ਕੇ ਨੌਕਰੀ ਬਾਹਰ ਆ ਗਏ। ਲੇਕਿਨ ਏਜੰਡਾ ਕੀ ਸੀਗਾ ਕਿ ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ 'ਚ ਸਜ਼ਾ ਹੋਣੀ ਚਾਹੀਦੀ, ਤੇ ਉਸ ਕੇਸ ਦੇ ਵਿੱਚ ਇਹਨਾਂ ਨੇ ਕਿਸੇ ਦੀ ਸੁਣੀ ਵੀ ਨਹੀਂ, ਕਿਸੇ ਦੀ ਸੁਣੀ ਨਹੀਂ। ਮੁਕਾਮ ਇਹ ਹੈ ਕਿ ਅੱਗੋਂ ਕੋਰਟਾਂ ਦੇ ਵਿੱਚ ਪੁਲਿਸ ਨੇ ਤਾਂ ਕੇਸ ਲੜਨਾ ਨਹੀਂ ਹੁੰਦਾ, ਕੋਰਟਾਂ ਦੇ ਵਿੱਚ ਤਾਂ ਸਰਕਾਰੀ ਵਕੀਲਾਂ ਨੇ ਤੇ ਪ੍ਰੋਸੀਕਿਊਸ਼ਨ ਦੇ ਵਕੀਲਾਂ ਨੇ ਸਰਕਾਰ ਵੱਲੋਂ ਪੇਸ਼ ਹੋਣਾ ਹੁੰਦਾ, ਸਟੇਟ ਵੱਲੋਂ। ਸਟੇਟ ਵੱਲੋਂ ਪੁਲਿਸ ਜ਼ਰੂਰ ਆਪਣੀ ਫਾਈਲ ਪ੍ਰੈਜ਼ੈਂਟ ਕਰਦੀ ਹੈ, ਲੇਕਿਨ ਕੋਰਟ ਦੇ ਵਿੱਚ ਜਿਰ੍ਹਾ, ਕ੍ਰਾਸ, ਜਿਹੜੀਆਂ ਫਾਈਲ ਹੈ, ਸਾਰਾ ਕੁਝ ਉਹ ਅਬੈਟ ਕਰਨਾ, ਸਭ ਕੁਝ ਉਹ ਵਕੀਲਾਂ ਦੀ ਪ੍ਰੋਸੀਡਿੰਗ ਹੈਗੀ ਹੈ। ਫਿਰ ਉੱਥੇ ਵੋਕਲ ਹੋਏ, ਈਵਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਵੋਕਲ ਹੋਏ। ਉੱਥੇ ਸਮਝ ਜਾਣਾ ਚਾਹੀਦਾ ਕਿ ਹਜੇ ਇਹਨਾਂ ਦੀ ਜੀਵਨ ਸ਼ੈਲੀ ਉਹੀ ਹੈ, ਇਹਨਾਂ ਦੀ ਜਿਹੜੀ ਹੈ ਕਾਰਜਸ਼ੈਲੀ ਉਹੀ ਹੈ। ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਉਹਦੇ 'ਚ MLA ਬਣ ਗਏ, MLA ਬਣ ਗਏ, ਬਈ ਉਹੀ ਜਿਹੜੀ ਆਪਣੀ ਵਿਚਾਰਧਾਰਾ ਔਰ ਉਹ ਜਿਹੜਾ ਆਪਣਾ ਬੋਲਣ ਦਾ ਹੈਗਾ, ਉਹ ਉਹਨਾਂ ਨੇ ਬਦਲਿਆ ਨਹੀਂ ਗਾ। ਜੇ ਉਹਨਾਂ ਦਾ ਆਇਆ ਵੀ ਮੇਰੇ ਇੱਥੇ 179 ਜਿਹੜੇ ਪਾਮ ਦੇ ਟਰੀ ਹੈਗੇ ਆ, ਇਹ ਕੰਪਨੀ ਨੇ ਘੁਟਾਲਾ ਕੀਤਾ, ਉਹਨਾਂ ਨੇ ਆਪਣੀ ਕੰਪਨੀਆਂ ਦੇ ਖਿਲਾਫ ਹੀ ਲਿਖ ਛੱਡਿਆ। ਸਟੇਜ 'ਤੇ ਖੜ੍ਹੇ ਹੋਏ ਅਤੇ ਆਪਣੇ ਡਰੱਗ ਦੇ ਮੁੱਦੇ ਦੇ ਉੱਤੇ ਆਪਣੀ ਹੀ MP ਦੇ ਖਿਲਾਫ ਬੋਲ ਛੱਡਿਆ, ਆਪਣੇ ਹੀ ਪੁਲਿਸ ਅਫਸਰਾਂ ਦੇ ਖਿਲਾਫ ਬੋਲ ਛੱਡਿਆ। ਸੋ ਮੈਂ ਕਹਿੰਦਾ ਹੀ ਉਹ ਪੋਲੀਟੀਕਲ ਪਰਸਨ ਨਹੀਂ ਹੈਗਾ, ਉਹ ਇੱਕ ਵਿਸਲ ਬਲੋਅਰ ਹੈ, ਇੱਕ ਵਿਸਲ ਬਲੋਅਰ ਹੈ। ਔਰ ਜਦੋਂ ਸਰਕਾਰ ਜਿਹੜੀ ਹੈ ਪਾਰਟੀ ਆਮ ਆਦਮੀ ਪਾਰਟੀ, ਉਹਨਾਂ ਦਾ ਆਪਣਾ ਨਜ਼ਰੀਆ ਹੈਗਾ ਕਿ ਸਾਡਾ ਸੰਗਠਨ ਹੈ, ਸਾਡੇ ਸੰਗਠਨ ਦਾ ਅਨੁਸ਼ਾਸਨ ਭੰਗ ਨਹੀਂ ਹੋਣਾ ਚਾਹੀਦਾ ਕਿਸੇ ਕੀਮਤ 'ਤੇ। ਔਰ ਉਹਨਾਂ ਨੇ ਉਸ ਕਰਕੇ ਬਈ ਇਹਨਾਂ ਨੇ ਅਨੁਸ਼ਾਸਨ ਭੰਗ ਕੀਤਾ। ਇਹਨਾਂ ਨੇ ਜੇ ਕੋਈ ਮਜੀਠੀਏ ਨੂੰ ਫੜਨ ਗਈ ਵਿਜੀਲੈਂਸ ਟੀਮ ਨੇ ਕੋਈ ਪਰਿਵਾਰਕ ਉੱਥੇ ਗਰਿਮਾ ਨੂੰ ਠੇਸ ਪਹੁੰਚਾਈ ਹੈ ਤੇ ਕੋਈ ਉਹਨਾਂ ਦੇ ਤੌਰ ਤਰੀਕਾ ਗਲਤ ਸੀ, ਉਹ ਪਾਰਟੀ ਦੇ ਪੱਧਰ ਦੇ ਉੱਤੇ ਗੱਲ ਕੀਤੀ ਜਾ ਸਕਦੀ। ਤੁਹਾਨੂੰ ਸੋਸ਼ਲ ਮੀਡੀਆ 'ਤੇ ਗੱਲ ਕਰਨ ਦੇ ਨਾਲ ਇੱਦਾਂ ਦਾ ਹੁਲਾਰਾ ਮਿਲਦਾ ਕਿ ਆਮ ਆਦਮੀ ਪਾਰਟੀ ਦਾ ਪਰਿਵਾਰ ਵੀ, ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਜਿਹੜੇ ਹੈਗੇ ਉਹ ਬਿਕਰਮ ਮਜੀਠੀਏ ਦੇ ਪਰਿਵਾਰ ਦੇ ਨਾਲ ਖੜ੍ਹੇ ਆ, ਜਿਨ੍ਹਾਂ ਦੇ ਉੱਤੇ ਡਰੱਗ ਦੇ ਮਨੀ ਦੇ ਐਲੀਗੇਸ਼ਨ ਹੈ, ਜਿਨ੍ਹਾਂ ਦੇ ਉੱਤੇ ਤਸਕਰੀ ਦੇ ਪਰਚੇ ਦਰਜ ਹੈਗੇ ਆ। ਹੁਣ ਆਮ ਆਦਮੀ ਪਾਰਟੀ ਦਾ ਸੰਗਠਨ ਤਾਂ ਇਹ ਸੋਚਦਾ ਕਿ ਸਾਡੇ ਵਿਚਕਾਰ ਜੇ ਇੱਦਾਂ ਦੀਆਂ ਗੱਲਾਂ ਚੱਲਦੀਆਂ ਰਹੀਆਂ ਤੇ ਸਾਡੇ ਖਿਲਾਫ ਅੰਦਰੋਂ ਹੀ ਪਾਰਟੀ ਦੇ ਜਿਹੜੀ ਹੈ ਉਹ ਆਵਾਜ਼ ਬੁਲੰਦ ਹੋ ਜਾਏਗੀ। ਵੈਸੇ ਵੀ ਆਮ ਆਦਮੀ ਪਾਰਟੀ ਦਾ ਇਤਿਹਾਸ ਰਿਹਾ, ਕਿ ਇਹਨਾਂ ਨੇ ਸੰਗਠਨ ਦੇ ਵਿੱਚ ਡਿਸਿਪਲਨ ਔਰ ਤਾਕਤ ਜਿਹੜੀ ਉਹ ਬਣਾ ਕੇ ਰੱਖੀ ਹੈ। ਭਾਵੇਂ ਆਸ਼ੂਤੋਸ਼ ਆਇਆ ਚਲੇ ਗਏ, ਪ੍ਰਸ਼ਾਂਤ ਭੂਸ਼ਣ ਆਏ ਚਲੇ ਗਏ, ਕਿਰਨ ਬੇਦੀ ਆਏ ਚਲੇ ਗਏ, ਕੁਰਮਾਸ਼ ਵਿਸ਼ਵਾਸ ਆਏ ਚਲੇ ਗਏ, ਸੁੱਚਾ ਸਿੰਘ ਛੋਟੇਪੁਰ ਆਏ ਚਲੇ ਗਏ, ਆਹ ਕੀ ਨਾਮ ਹੈ, ਸੁਖਪਾਲ ਖਹਿਰਾ ਆਏ ਚਲੇ ਗਏ, ਹਰਿੰਦਰ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਬਣੇ ਚਲੇ ਗਏ, ਧਰਮਵੀਰ ਗਾਂਧੀ ਮੈਂਬਰ ਪਾਰਲੀਮੈਂਟ ਬਣੇ ਚਲੇ ਗਏ। ਤੇ ਆਮ ਆਦਮੀ ਪਾਰਟੀ ਨੇ ਹਮੇਸ਼ਾ ਉਹਨੂੰ ਟਾਈਟ ਕਰਕੇ ਰੱਖਿਆ ਆਪਣੇ ਸੰਗਠਨ ਨੂੰ, ਔਰ ਭਾਰਤੀ ਜਨਤਾ ਪਾਰਟੀ ਦੇ ਤਰੀਕੇ ਨਾਲ ਹੀ ਰੱਖਿਆ ਹੋਇਆ, ਜਿਵੇਂ ਭਾਰਤੀ ਜਨਤਾ ਪਾਰਟੀ ਦਾ ਕਿ ਸੰਗਠਨ ਨੂੰ ਹਿੱਲਣ ਨਹੀਂ ਦੇਣਾ, ਅੰਦਰੋਂ ਕਿਸੇ ਦੀ ਆਵਾਜ਼ ਨਹੀਂ ਉੱਠਣ ਦੇਣੀ। ਔਰ ਜਿਹੜਾ ਲੇਕਿਨ kunwar vijay pratap ਦਾ ਆਪਣਾ ਤੌਰ ਤਰੀਕਾ, ਆਪਣੀ ਸ਼ੈਲੀ ਹੈ ਕੰਮ ਕਰਨ ਦੀ। ਉਹਨਾਂ ਨੇ ਇਸ ਕਰਕੇ ਆਪਣਾ ਵੋਕਲ ਹੋ ਕੇ ਜਿਹੜੀ ਗੱਲ ਉਹਨਾਂ ਨੂੰ ਲੱਗੇ ਚੰਗੀ, ਉਹਨਾਂ ਨੇ ਚੰਗੀ ਕਹਿ ਦੇਣੀ, ਜਿਹੜੀ ਮਾੜੀ ਲੱਗੇ ਉਹਨਾਂ ਨੇ ਮਾੜੀ ਕਹਿ ਦੇਣੀ।
ਡਾਕਟਰ ਸਾਹਿਬ, ਸਵਾਲ ਇੱਥੇ ਇਹੀ ਖੜਦਾ ਨਾ ਕਿ ਕੀ ਹੁਣ ਆਮ ਆਦਮੀ ਪਾਰਟੀ ਨੇ ਜਿਹੜਾ ਐਕਸ਼ਨ ਬਿਕਰਮ ਸਿੰਘ ਮਜੀਠੀਆ ਤੇ ਕੀਤਾ, ਜਾਂ ਤਾਂ ਉਹਨੂੰ ਮੰਨ ਲਿਆ ਜਾਵੇ ਕਿ ਉਹ ਨਜਾਇਜ਼ ਸੀ ਜਾਂ ਗਲਤ ਸੀ, ਜਾਂ kunwar vijay pratap ਹੁਣ ਤੱਕ ਜੋ ਬੋਲਦੇ ਆਏ ਨੇ ਉਹ ਗਲਤ ਬੋਲਦੇ ਆਏ?
ਨਹੀਂ, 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 ਦੇਖੋ, ਦੋ ਤੁਹਾਡੀ ਇਹ ਮਿਸਕਨਫਿਊਜ਼ਨ ਕੁਐਸਚਨ ਹੈਗਾ। ਇਹਨੂੰ ਪਹਿਲਾਂ ਕੁਐਸਚਨ ਨੂੰ kunwar vijay pratap ਨੇ ਉਸ ਐਕਸ਼ਨ ਦੇ ਖਿਲਾਫ ਨਹੀਂ ਬੋਲਿਆ ਜਿਹੜਾ ਪਰਚਾ। ਉਹਨਾਂ ਨੇ ਵਿਜੀਲੈਂਸ ਦੇ ਤੌਰ ਤਰੀਕੇ ਤੇ ਪਰਿਵਾਰ ਦੇ ਨਾਲ ਜਿਹੜਾ ਟਰੀਟ ਕੀਤਾ ਗਿਆ ਵਿਜੀਲੈਂਸ ਦੀ ਟੀਮ ਨੂੰ, ਉਹਦੇ ਬਾਰੇ ਬੋਲਿਆ। ਉਹਨਾਂ ਨੇ ਇਹ ਨਹੀਂ ਕਿਹਾ ਬਿਕਰਮ ਮਜੀਠੀਆ ਤੇ ਝੂਠਾ ਪਰਚਾ ਨਾ, ਉਹਨਾਂ ਨੇ ਇਹ ਕਿਹਾ ਕਿ ਜਿਹੜੀ ਪਰਿਵਾਰ ਦੇ ਨਾਲ ਜਾ ਕੇ ਵਿਜੀਲੈਂਸ ਦਾ ਤੌਰ ਤਰੀਕਾ ਗੱਲ ਕਰਨ ਦਾ, ਉਹ ਸਹੀ ਨਹੀਂ ਹੈਗਾ, ਬਈ ਇਹ ਸਾਡਾ ਰਵੱਈਆ ਨਹੀਂ ਹੈਗਾ ਇੱਦਾਂ ਦਾ। ਉਹਨਾਂ ਨੇ ਉਹ ਗੱਲ ਕੀਤੀ ਹੈਗੀ ਆ। ਉਹਨਾਂ ਨੇ ਇਹ ਕਿਤੇ ਨਹੀਂ ਕਿਹਾ ਵੀ ਬਈ ਬਿਕਰਮ ਮਜੀਠੀਆ ਦੇ ਖਿਲਾਫ ਨਜਾਇਜ਼ ਪਰਚਾ।
ਪਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕੋਈ ਹੋਰ ਮੰਤਰੀ ਨਹੀਂ ਨਾ ਕਹਿ ਰਿਹਾ ਇਸ ਗੱਲ ਨੂੰ।
ਹੁਣ ਮੈਨੂੰ ਇਹ ਦੱਸੋ, ਕੋਈ ਹੋਰ ਮੰਤਰੀ ਜਿਹੜੀਆਂ ਗੱਲਾਂ ਮੈਂ ਅਤੀਤ 'ਚ ਦੱਸਦਾ ਆਇਆ, ਕੋਈ ਹੋਰ ਮੰਤਰੀ ਇੱਦਾਂ ਦੀਆਂ ਗੱਲਾਂ ਕਰਕੇ ਆਇਆ? ਉਹ ਇੱਕ ਬੰਦੇ ਦੀ ਕਾਰਜ ਸ਼ੈਲੀ ਹੈਗੀ ਹੈ, ਇੱਕ ਬੰਦੇ ਦਾ ਸੁਭਾਅ ਹੈਗਾ ਕਿ ਉਹਨੇ ਹਾਰਡ ਜਿਹੜੇ ਕੇਸਿਸ ਹੈ ਉਹਨਾਂ ਦੇ ਵਿੱਚ ਪਰਵਾਹ ਨਹੀਂ ਕੀਤੀ ਆਪਣੇ ਡੀਜੀਪੀ ਤੋਂ ਲੈ ਕੇ ਸੀਐਮ ਤੱਕ ਦੀ। ਉਹਦਾ ਤੁਸੀਂ ਜੀਵਨ ਸ਼ੈਲੀ ਨੂੰ, ਉਹਦੀ ਨੇਚਰ ਨੂੰ ਕਿਵੇਂ ਬਦਲ ਸਕਦੇ ਹੋ? ਉਹਨੂੰ ਤੁਸੀਂ ਕਿੱਦਾਂ ਬਦਲ ਸਕਦੇ ਹੋ? ਉਹਨੂੰ ਤੁਸੀਂ ਕਿਸੇ ਤਰੀਕੇ ਬੰਨ੍ਹ ਕੇ ਨਹੀਂ ਰੱਖ ਸਕਦੇ। ਹੁਣ ਮੈਂ ਗੱਲ ਕਰਦਾ, ਸਮਝੋ ਯਾਰ, ਜਦੋਂ kunwar vijay pratap ਨੂੰ ਜੁਆਇਨ ਕਰਾਉਣਾ ਸੀ, ਮੈਨੂੰ ਯਾਦ ਹੈ ਰੇਲਵੇ ਸਟੇਸ਼ਨ ਤੇ ਅਰਵਿੰਦ ਕੇਜਰੀਵਾਲ ਵੀ ਆਏ, ਸਾਰੇ ਆਏ, ਤਾਂ ਉੱਥੇ ਕਿਹਾ ਗਿਆ ਕਿ ਇਹ kunwar vijay pratap खड़े हैं, टेबल पे, सीएम के टेबल पे रिपोर्ट पड़ी है, हमें बेअदबियों की हमें पहचान करने की ज़रूरत नहीं है, उस सीएम की रिपोर्ट, उस kunwar vijay pratap की रिपोर्ट में सबका नाम है, एक हफ्ते में अंदर कर देंगे सबको, सरकार बनी तो। ਹੁਣ ਜੇ kunwar vijay pratap ਉਸ ਗੱਲ ਦੇ ਉੱਤੇ ਗੱਲ ਚੱਕ ਲੈਣ ਵੀ ਤੁਸੀਂ ਮੈਨੂੰ ਇਹ ਗੱਲ ਕੀਤੀ ਸੀ ਇੱਕ ਹਫ਼ਤੇ ਦੇ ਵਿੱਚ, ਤੇ ਉਹ 'ਚ ਬੁਰਾਈ ਨਹੀਂ ਹੈ। ਲੇਕਿਨ ਗੱਲ ਇਹ ਹੈ ਕਿ ਇਹ ਗੱਲਾਂ ਪਾਰਟੀ ਪੱਧਰ ਤੇ ਹੋਣੀਆਂ ਚਾਹੀਦੀਆਂ। ਪਾਰਟੀ ਇਹ ਸੋਚਦੀ ਹੈ ਕਿ ਜੇ kunwar vijay pratap ਬੋਲਦਾ ਤੇ ਪੰਜਾਬ ਖੜ੍ਹਾ ਹੁੰਦਾ, ਪੰਜਾਬ 'ਚ ਖੜ੍ਹਦੇ ਆ, ਪੰਜਾਬ 'ਚ ਲੋਕ ਖੜ੍ਹੇ ਹੋ ਜਾਂਦੇ ਆ।
ਪਾਰਟੀ ਦੇ ਅੰਦਰ ਇਸ ਚੀਜ਼ ਦੀ ਗੱਲ ਹੈਗੀ ਹੈ ਕਿ kunwar vijay pratap Punjab ਦੀ ਆਵਾਜ਼ ਬਣਿਆ ਹੋਇਆ, ਪੰਜਾਬ ਦਾ ਇੱਕ ਵਿਸਲ ਬਲੋਅਰ ਹੈਗਾ। ਇਸ ਕਰਕੇ ਇਹ ਚੀਜ਼ਾਂ ਵੀ ਹੁੰਦੀਆਂ ਵੀ ਇੱਕ ਜਿਹੜਾ ਸੰਗਠਨ ਸਾਡਾ ਚੱਲਿਆ ਆ ਰਿਹਾ, ਜਿਹੜੀ ਅਸੀਂ ਬੀਜੇਪੀ ਦੇ ਤਰਜ਼ 'ਤੇ ਉਹਦੇ ਵਾਂਗੂ ਇੱਕ ਸਖਤ ਸੰਗਠਨ ਬਣਾਇਆ ਹੋਇਆ, ਇਸ ਸੰਗਠਨ ਦੀ ਢਾਹਾ ਨਹੀਂ ਲੱਗਣਾ ਚਾਹੀਦਾ, ਉਹਦੇ ਡਿਸਿਪਲਨ ਨੂੰ ਕਿਸੇ ਕੀਮਤ 'ਤੇ ਛੇਦ ਨਹੀਂ ਲੱਗਣਾ ਚਾਹੀਦਾ ਕਿ ਕੱਲ੍ਹ ਨੂੰ ਹਰ ਕੋਈ ਉੱਠ ਕੇ ਬੋਲਣ ਲੱਗ ਪਏ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਯਾਰ, ਇਹ ਇਕੱਲਾ ਇਸ ਟਾਈਮ ਨਹੀਂ ਸੀਗਾ, ਜਦੋਂ ਕੈਪਟਨ ਅਮਰਿੰਦਰ ਸਿੰਘ ਸੀਗੇ ਉਦੋਂ ਵੀ ਇਹ ਹੁੰਦਾ ਸੀਗਾ। ਬਈ ਤੁਹਾਨੂੰ ਯਾਦ ਹੋਏਗਾ ਇੱਕ ਵਾਰ ਕੁਲਵੀਰ ਸਿੰਘ ਜੀਰਾ ਜਿਹੜੇ ਉਦੋਂ MLA ਹੁੰਦੇ ਸੀ ਜੀਰਾ ਤੋਂ, ਉਹ ਪਾਰਟੀ ਦਾ ਸਰਪੰਚਾਂ ਦਾ ਸਹੁੰ ਚੱਕ ਸਮਾਗਮ ਸੀਗਾ ਤੇ ਉੱਥੇ ਉਹ ਸਟੇਜ 'ਤੇ DIG ਦੇ ਖਿਲਾਫ ਬੋਲਣ ਲੱਗ ਪਏ। ਬੋਲ ਤਾਂ ਪਏ, ਕੈਪਟਨ ਅਮਰਿੰਦਰ ਸਿੰਘ ਇੰਨੇ ਨਾਰਾਜ਼ ਹੋਏ, ਉਹਨੂੰ ਉਹਨਾਂ ਨੇ ਨੋਟਿਸ ਕਰਤਾ ਤੇ ਸਾਰੇ ਅਫਸਰਾਂ ਨੂੰ ਕਹਿ ਤਾ ਇਹਨਾਂ ਦੇ ਫੋਨ ਚੁੱਕਣੇ ਬੰਦ ਕਰ ਦਿਓ। ਤੇ ਮੈਨੂੰ ਲੱਗਦਾ 4 ਦਿਨ ਨਹੀਂ ਲੱਗੇ ਉਹਨਾਂ ਨੂੰ, ਕਿਉਂਕਿ ਉਹ ਕੈਪਟਨ ਅਮਰਿੰਦਰ ਸਿੰਘ ਆਪਣੀ ਜਗ੍ਹਾ 'ਤੇ ਸਹੀ ਸੀ ਕਿ ਤੂੰ ਗੱਲ ਕਰਨੀ ਹੈ ਤੇ ਪਾਰਟੀ ਪੱਧਰ 'ਤੇ ਕਰ ਲਾ, ਅੰਦਰ ਬੈਠ ਕੇ ਮੇਰੇ ਨਾਲ ਗੱਲ ਕਰ ਲਾ, ਬਈ ਤੂੰ DIG ਨਾਲ ਤੇਰੀ ਨਾਰਾਜ਼ਗੀ ਹੈ, ਤੇਰੇ ਕੋਈ ਕੰਮ ਨਹੀਂ ਕਰਦਾ, ਤੂੰ ਮੇਰੇ ਨਾਲ ਗੱਲ ਕਰ ਲਾ, ਮੈਂ ਕੰਮ ਕਰਾ ਦੇਣਾ। ਲੇਕਿਨ ਇੱਕ ਤੋਂ ਏਡੇ ਵੱਡੇ ਸਮਾਗਮ ਦੇ ਵਿੱਚ ਤੁਸੀਂ ਇਹ ਗੱਲ ਕਹੋ ਕਿ ਅਸੀਂ ਸਹੁੰ ਉਦੋਂ ਚੱਕਾਂਗੇ ਜੀ, ਆਹ ਦੇਖੋ ਇੱਦਾਂ ਇੱਦਾਂ ਦੇ ਅਫਸਰ ਲਗਾਏ ਹੋਏ ਆ, ਇਹ ਨਹੀਂ ਹੋ ਸਕਦਾ। ਦੇਖੋ ਹਾਂ, ਕੰਮ ਕਰਨ ਦਾ ਤਰੀਕਾ ਹਰ ਇੱਕ ਦਾ ਆਪਣਾ, kunwar vijay pratap ਦਾ ਆਪਣਾ ਤਰੀਕਾ। ਉਹਦੀ ਪਾਰਟੀ ਨੂੰ ਇਹ ਚਾਹੀਦਾ ਕਿ kunwar vijay pratap ਦੀਆਂ ਜਿਹੜੀਆਂ ਰਿਜ਼ੈਂਟਮੈਂਟਸ ਹੈ, ਜਿਹੜੀਆਂ ਉਹਦੀਆਂ ਨਾਰਾਜ਼ਗੀਆਂ ਹੈਗੀਆਂ, ਉਹਨੂੰ ਲਗਾਤਾਰ ਆਪਣੇ ਆਪਣੇ ਕੋਲ ਲਿਆਉਣ ਅਤੇ ਉਹਨੂੰ ਰਿਡਰੈਸਲ ਕਰਨ, ਉਹਨੂੰ ਖਤਮ ਕਰਨ। ਹਾਂਜੀ, ਕੀ ਹੈ ਤੁਹਾਨੂੰ ਦੱਸੋ, ਬੇਅਦਬੀ ਦੇ ਕੇਸ ਹੈ, ਲਿਆਓ ਆਪਾਂ ਕਰ ਦਿੰਦੇ ਹਾਂ, ਆਹ ਕੇਸ ਹੈ, ਲਿਆਓ ਆਪਾਂ ਠੀਕ ਕਰਦੇ, ਡਰੱਗ ਕੇਸ ਆਹ ਹੈਗੇ ਕਰ ਦਿੰਦੇ ਹਾਂ। ਹੋਰ ਉਹਦੀਆਂ ਡਿਮਾਂਡ ਕਾਹਦੀਆਂ? ਜੇ ਕੋਈ ਕਰਪਸ਼ਨ ਦੇ ਕੇਸ ਹੈਗੇ ਉਹ ਕਰ ਦਿਓ ਕਲੀਅਰ। ਅਤੇ ਹੋਰ ਉਹਦੀ ਡਿਮਾਂਡ, ਉਹਨੇ ਤਾਂ ਇਹ ਤਾਂ ਕਿਹਾ ਨਹੀਂ ਹੈਗਾ ਕਿ ਮੈਨੂੰ ਸ਼ਰਾਬ ਦੇ ਠੇਕੇ ਦੇ ਦਿਓ ਜਾਂ ਮੈਨੂੰ ਨੈਸ਼ਨਲ ਹਾਈਵੇ ਦਾ ਠੇਕਾ ਦੇ ਦਿਓ ਜਾਂ ਮੈਨੂੰ ਕ੍ਰੈਸ਼ਰ ਦੇ ਦਿਓ ਜਾਂ ਮਾਈਨਿੰਗ ਦੇ ਠੇਕੇ ਦੇ ਦਿਓ। ਪਾਰਟੀ ਪੱਧਰ ਦੇ ਉੱਤੇ ਜਿਹੜੀਆਂ ਚੀਜ਼ਾਂ ਖਤਮ ਹੋ ਜਾਣੀਆਂ ਚਾਹੀਦੀਆਂ ਹੈਗੀਆਂ, ਕਿਉਂਕਿ ਹੈ ਤਾਂ ਪਬਲਿਕ ਦੇ ਕੰਮ। ਲੇਕਿਨ ਮੈਨੂੰ ਇਹ ਲੱਗਦਾ ਹੈ ਕਿ kunwar vijay pratap Punjab ਦੀ ਆਵਾਜ਼ ਹੈਗਾ ਔਰ ਆਮ ਆਦਮੀ ਪਾਰਟੀ ਨੂੰ ਇਹਨੂੰ ਸੰਭਾਲ ਕੇ ਰੱਖਣਾ ਚਾਹੀਦਾ। ਹਾਂ ਠੀਕ ਹੈ, ਇਸ ਅਨੁਸ਼ਾਸਨ ਨਹੀਂ ਭੰਗ ਹੋਣਾ ਚਾਹੀਦਾ, ਮੈਂ ਉਸ ਦੇ ਨਾਲ ਵੀ ਸਹਿਮਤ ਹੈਗਾ ਬਿਲਕੁਲ ਪਾਰਟੀ ਦੇ ਉੱਤੇ ਕਿ ਇਹ ਜਿਹੜੀ ਅਨੁਸ਼ਾਸਨ ਅਗਰ ਇੱਕ kunwar vijay pratap ਵੱਲੋਂ ਭੰਗ ਹੋਏਗਾ, ਫਿਰ ਕਈ ਹੋਰ ਲੋਕ ਵੀ ਜਿਹੜੇ ਆ ਭੰਗ ਕਰ ਸਕਦੇ। ਹਾਂ, ਤੌਰ ਤਰੀਕਾ ਗਲਤ ਹੈ, kunwar vijay pratap ਨੂੰ ਵੀ ਚਾਹੀਦਾ ਕਿ ਇਹਦੇ ਬਾਰੇ ਚਿੱਠੀ ਲਿਖਦੇ ਪੰਜਾਬ ਦੇ ਵਿੱਚ ਸਰਕਾਰ ਨੂੰ, ਵਿਧਾਨ ਸਭਾ ਨੂੰ, ਕਿ ਇਹ ਤਰੀਕਾ ਪੰਜਾਬ ਸਰਕਾਰ ਦਾ ਸਹੀ ਨਹੀਂ ਲੱਗਿਆ। ਲੇਕਿਨ ਉਹ ਜਿੱਦਾਂ ਸੋਸ਼ਲ ਮੀਡੀਆ 'ਤੇ ਜਦੋਂ ਨਿਕਲਦਾ, ਫਿਰ ਆਮ ਆਦਮੀ ਪਾਰਟੀ ਦੇ ਵਿੱਚ ਆਇਆ ਕਿ ਅਸੀਂ ਬਿਕਰਮ ਮਜੀਠੀਆ ਦੇ ਖਿਲਾਫ ਪੂਰੀ ਜੰਗ ਛੇੜੀ ਹੋਈ ਹੈ ਅਤੇ ਸਾਡੇ ਇੱਕ ਬੰਦੇ ਜਿਹੜੇ ਅਗਰ ਉੱਧਰ ਜਾ ਕੇ ਬਿਕਰਮ ਮਜੀਠੀਏ ਦੀ ਗੱਲ ਕਰਦੇ ਆ ਤੇ ਸਾਡੀ ਪਾਰਟੀ ਦੇ ਅੰਦਰ ਇਸ ਚੀਜ਼ ਦੀ ਕਮਜ਼ੋਰੀ ਪੈਦਾ ਹੁੰਦੀ ਹੈ।
ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਜੋ ਉਹਨਾਂ ਦੀਆਂ ਰਿਜ਼ੈਂਟਮੈਂਟਸ ਨੂੰ ਐਡਰੈਸ ਕਰਨ ਆਮ ਆਦਮੀ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਤੁਹਾਨੂੰ ਲੱਗਦਾ ਕਿ ਐਵੇਂ ਹੋਊਗਾ ਜਾਂ ਫਿਰ ਹੁਣ ਜੇ 5 ਸਾਲ ਲਈ ਕੱਢਿਆ ਤੇ kunwar vijay pratap ਕੋਈ ਹੋਰ ਵਿਕਲਪ ਲੱਭਣਗੇ?
ਨਹੀਂ, ਵਿਕਲਪ ਨਹੀਂ ਲੱਭਣਗੇ। ਦੇਖੋ, kunwar vijay pratap ਦੀ ਮੈਂ ਐਨਰਜੀ ਨੂੰ ਜਾਣਦਾ, ਉਹ ਜਿੰਨਾ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਉਹ ਓਨਾ ਜੰਪ ਮਾਰ ਕੇ ਉੱਤੇ ਆਉਂਦਾ, ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦਾ।
ਹਜੇ ਬਹੁਤ ਟਾਈਮ ਪਿਆ ਹੈ, 1.5 ਸਾਲ ਪਿਆ, ਹਜੇ ਕਈ ਕੁਛ ਹੋਣਾ, ਸਿਆਸਤ 'ਚ ਉਲਟ ਫੇਰ ਹੋਣੇ ਆ, ਕਈ ਕੁਛ ਹੋਣਾ। ਹਜੇ ਤਾਂ ਦੇਖੋ ਉਹਨੂੰ ਕੱਢਿਆ ਹੈਗਾ ਵਾ, ਉਹ ਵੀ ਗੁਰੂ ਗ੍ਰੰਥ ਸਾਹਿਬ ਦਾ ਉਪਾਸਕ ਹੈਗਾ, ਉਹਦੇ 'ਚ ਬੜੀ ਤਾਕਤ ਆ, ਉਹਨੂੰ ਐਨਰਜੀ ਮਿਲਦੀ ਗੁਰੂ ਗ੍ਰੰਥ ਸਾਹਿਬ ਤੋਂ। ਲੇਕਿਨ ਆਮ ਆਦਮੀ ਪਾਰਟੀ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸਮਝ ਜਾਏਗੀ ਔਰ ਉਹ ਕਿਤੇ ਨਾ ਕਿਤੇ ਬੈਠ ਕੇ ਗੱਲ ਨੂੰ ਨਿਪਟ ਵੀ ਜਾਣਗੀਆਂ। ਜਿਹੜੀਆਂ ਉਹਦੀਆਂ ਮੰਗਾਂ ਹੈਗੀਆਂ ਬੇਅਦਬੀ ਦੇ ਕੇਸਾਂ ਦੀਆਂ ਜਾਂ ਹੋਰ ਆ, ਉਹਨਾਂ ਨੂੰ ਖਤਮ ਕੀਤਾ ਜਾਏਗਾ, ਦੋਸ਼ੀਆਂ ਨੂੰ ਸਜ਼ਾ ਸੁਜ਼ਾ ਕਰਾ ਦਿੱਤੀ ਜਾਵੇ। ਇਹੀ ਉਹਦੀਆਂ ਮੰਗਾਂ ਹੈਗੀਆਂ, ਹੋਰ ਉਹਦੀਆਂ ਕਾਹਦੀਆਂ ਨਾ।
ਪਰ ਇਸ ਬਿਕਰਮ ਸਿੰਘ ਮਜੀਠੀਆ ਵਾਲੇ ਕੇਸ ਦੇ ਨਾਲ ਤਾਂ ਸ਼ਾਇਦ ਉਹ ਜ਼ਿਆਦਾ ਇਨਵੋਲਵਡ ਹੈਗੇ ਆਪ ਵੀ।
ਨਹੀਂ, ਦੇਖੋ ਬਿਕਰਮ ਸਿੰਘ ਮਜੀਠੀਆ ਦਾ ਕੇਸ ਦੀ ਉਹ ਫੇਵਰ ਨਹੀਂ ਕਰਦੇ, ਮੈਂ ਉਹਨਾਂ ਦੀ ਨੇਚਰ ਨੂੰ ਚੰਗੀ ਤਰ੍ਹਾਂ ਜਾਣਦਾ। ਉਹ ਸਿਰਫ ਫੇਵਰ ਕਰਦੇ ਇਸ ਚੀਜ਼ ਦੀ ਬਈ ਜਿਹੜਾ ਤਰੀਕਾ ਹੈ ਵਿਜੀਲੈਂਸ ਦਾ ਉਹ ਠੀਕ ਨਹੀਂ ਲੱਗਿਆ ਉਹਨਾਂ ਨੂੰ, ਨਹੀਂ ਠੀਕ ਲੱਗਿਆ। ਬਤੌਰ ਪੁਲਿਸ ਅਫਸਰ ਵੀ ਰਹੇ ਨੇ, ਉਹਨਾਂ ਨੂੰ ਠੀਕ ਨਹੀਂ ਲੱਗਿਆ ਕਿ ਪਰਿਵਾਰ ਦੇ ਨਾਲ ਇੱਦਾਂ ਨਹੀਂ ਟਰੀਟ ਹੋਣਾ ਚਾਹੀਦਾ, ਪਰਿਵਾਰ ਦੇ ਨਾਲ ਬਹੁਤ ਵਧੀਆ ਢੰਗ ਨਾਲ ਅਫਸਰਾਂ ਨੂੰ ਪੇਸ਼ ਆਉਣਾ ਚਾਹੀਦਾ। ਜੇ ਕਿਤੇ ਪਰਿਵਾਰ ਵਾਲੇ ਗਏ, ਵਿਜੀਲੈਂਸ ਵਾਲੇ ਗਏ ਵੀ ਆ, ਲੇਕਿਨ ਵਿਜੀਲੈਂਸ ਦਾ ਆਪਣਾ ਕੰਮ ਕਰਨ ਦਾ ਤਰੀਕਾ ਹੈਗਾ ਵਾ। ਹੁਣ ਜੇ ਬਿਕਰਮ ਮਜੀਠੀਆ ਦੀ ਬੋਲਬਾਣੀ ਆਪਣੀ ਆ, ਚੀਕਾਂ ਕਢਾ ਦਿਆਂਗੇ, ਉਹ ਵੀਡੀਓ 'ਚ ਹੀ ਨਜ਼ਰ ਆਉਂਦਾ ਪਿਆ, ਚੀਕਾਂ ਕਢਾ ਦਿਆਂਗੇ ਚੀਕਾਂ, ਅਤੇ ਉੱਥੇ ਅਫਸਰ ਵੀ ਕੀ ਕਰਨਗੇ ਵਿਚਾਰੇ, ਉਹਨਾਂ ਦੀਆਂ ਗੱਲਾਂ ਆਪਣੀਆਂ ਹੈਗੀਆਂ। ਇੱਕ ਪੱਖ ਹੈਗਾ, ਦੂਜਾ ਪੱਖ ਹੈ ਬਿਕਰਮ ਮਜੀਠੀਆ ਰਸਤੇ 'ਚ ਵੀ ਕਹਿੰਦੇ ਧਮਕੀਆਂ ਦਿੰਦੇ ਗਿਆ ਉੱਥੇ ਅਫਸਰਾਂ ਨੂੰ, ਅਤੇ ਅਫਸਰ ਕੀ ਕਰਨਗੇ ਦੱਸੋ ਮੈਨੂੰ ਫਿਰ? ਅਫਸਰ ਵੀ ਐਕਸ਼ਨ 'ਤੇ ਰਿਐਕਸ਼ਨ ਹੁੰਦਾ। ਔਰ ਹਾਂ, ਮੈਨੂੰ ਲੱਗਦਾ ਕਿ ਇਹ ਜਿਹੜੀਆਂ kunwar vijay pratap ਹੋਰਾਂ ਦੀਆਂ ਜਿਹੜੀਆਂ ਬਿਕਰਮ ਮਜੀਠੀਏ ਦੇ ਪਰਿਵਾਰ ਦੇ ਨਾਲ ਗਰਿਮਾ ਦੀ ਠੇਸ ਪਹੁੰਚਾਈ ਦੀਆਂ ਗੱਲਾਂ ਹੈਗੀਆਂ, ਇਹ ਜਨਤਕ ਨਹੀਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ ਸੀ, ਮੇਰੇ ਨਿੱਜੀ ਤੌਰ 'ਤੇ ਵਿਚਾਰ ਹੈ।
ਇਹ ਸਿਚੁਏਸ਼ਨ ਸਾਹਮਣੇ ਆਈ ਹੈ ਜਦੋਂ kunwar vijay pratap ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।